ਲੇਕਿਨ ਹੁਣ ਜਿਸ ਵੇਲੇ ਪਾਣੀ ਸਾਰਾ ਸੁੱਕ ਚੁੱਕਿਆ ਹੋਇਆ ਤੇ ਉਸ ਵੇਲੇ ਇੱਕ ਮੈਂ ਤੇ ਸਮਝਦਾ ਵੀ ਇਹੋ ਜਿਹੀਆਂ ਜਿਹੜੇ ਪੋਲੀਟੀਕਲ ਲੋਕ ਆ, ਮਹਿਜ ਇੱਕ ਡਰਾਮਾ ਡਰਾਮਾ ਕਰਨ ਆਉਂਦੇ ਆ, ਆਪਣੀਆਂ ਹਾਜ਼ਰੀਆਂ ਲਵਾਉਣ ਆਉਂਦੇ ਆ ਤਾਂ ਕਿ ਲੋਕੀ ਪੁੱਛਣ ਵੀ ਤੁਸੀਂ ਉੱਥੇ ਗਏ ਨਹੀਂ ਸੀ। ਇਹ ਆਪਾਂ ਲੋਕਾਂ ਦੀ ਹਮਦਰਦੀ ਕਰਨ ਵਾਸਤੇ ਆਏ ਆ, ਲੋਕਾਂ ਦਾ ਦੁੱਖ ਵੰਡਾਉਣ ਦੇ ਵਾਸਤੇ ਆਏ ਆ। ਤੇ ਇੱਥੇ ਜਿਹੜਾ ਸਰੋਪਾ, ਮੈਂ ਨਹੀਂ ਸਮਝਦਾ ਵੀ ਕੋਈ ਸਰੋਪਾ ਦਾ ਇਹੋ ਜਿਹੇ ਟਾਈਮਾਂ ਦੇ ਵਿੱਚ ਸਰੋਪਾ ਲੈਣਾ ਜਾਂ ਜਿੰਨੇ ਵੀ ਸਰੋਪਾ ਦੇਣਾ, ਇਹ ਕਿਸੇ ਵੀ ਤਰ੍ਹਾਂ ਦੇ ਨਾਲ ਠੀਕ ਨਹੀਂ। ਕਿਸੇ ਵੀ ਜਿਹੜੇ ਵੀ ਸਿੰਘ ਨੇ ਕੀਤੀ ਆ, ਮੈਨੂੰ ਪਤਾ ਲੱਗਾ ਵੀ ਉਹ ਸਾਡਾ ਮੁਲਾਜ਼ਮ ਵੀ ਨਹੀਂ ਹੈ, ਰਿਟਾਇਰ ਮੁਲਾਜ਼ਮ ਹੈ। ਕਾਂਗਰਸ ਦੀ ਜਦੋਂ ਕੋਈ ਵੀ ਗੱਲ ਆਉਂਦੀ ਆ ਤੇ ਚੁਰਾਸੀ ਉਸੇ ਵੇਲੇ ਯਾਦ ਆ ਜਾਂਦੀ ਆ। ਉਹ ਜਿਹੜੇ ਜ਼ਖਮ ਆ ਪੰਜਾਬ ਦੇ ਲੋਕ ਕਦੀ ਵੀ ਨਹੀਂ ਭੁੱਲ ਸਕਦੇ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਜਿਹੜਾ ਹਮਲਾ ਹੋਇਆ, ਸਾਡੇ ਮਹਾਨ ਸੂਰਬੀਰ ਯੋਧਿਆਂ ਨੇ ਸ਼ਹਾਦਤ ਪ੍ਰਾਪਤ ਕੀਤੀ। ਸੋ ਉਹ ਜਿਹੜੀਆਂ ਸਾਰੀਆਂ ਘਟਨਾਵਾਂ ਨਵੰਬਰ ਚੁਰਾਸੀ ਜਿਹੜੀ ਸਾਹਮਣੇ ਆ ਜਾਂਦੀ ਆ, ਤੇ ਉਹ ਕਦੀ ਵੀ ਕੋਈ ਸਿੱਖ ਭੁੱਲ ਨਹੀਂ ਸਕਦਾ। ਸੋ ਇਹ ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ ਜਾਂ ਜਿੱਥੇ ਵੀ ਲੋਕਾਂ ਨੇ ਇਹਨੂੰ ਠੀਕ ਨਹੀਂ ਸਮਝਿਆ। ਸੋ ਜਿਨ੍ਹਾਂ ਨੇ ਸਰੋਪਾ ਦਿੱਤਾ ਸੀ ਉਹਦੀ ਵੀ ਨਿੰਦਿਆ ਕਰਦੇ ਆ ਤੇ ਲੈਣ ਵਾਲੇ ਦੀ ਵੀ ਅਸੀਂ ਨਿੰਦਿਆ ਕਰਦੇ ਆ। ਤੇ ਲੇਕਿਨ ਜਿਹੜੀ ਸਰੋਪਾ ਉਹ ਖਾਸ ਕਰਕੇ ਇਹਦੀ ਇੱਕ ਮਹੱਤਤਾ ਹੁੰਦੀ ਆ, ਕੋਈ ਬੰਦਾ ਕੋਈ ਖੇਤਰ ਦੇ ਵਿੱਚ ਉਹਨੇ ਕੋਈ ਵੱਡਾ ਨਾਮਣਾ ਖੱਟਿਆ ਹੋਵੇ, ਕੋਈ ਉਹਦੀ ਸਨਮਾਨ ਵਾਲੀ ਗੱਲ ਹੋਵੇ ਤੇ ਉੱਥੇ ਉਹਨੂੰ ਜਿਹੜੇ ਸਰੋਪਾ ਸਨਮਾਨ ਵਜੋਂ ਦਿੱਤਾ ਜਾਂਦਾ। ਲੇਕਿਨ ਅੱਜ ਕੱਲ੍ਹ ਤੇ ਸਰੋਪਾ ਉਹਦੀ ਇਹ ਬਹੁਤ ਵੱਡੀ ਇੱਕ ਬੇਅਦਬੀ ਹੋ ਰਹੀ ਆ।
ਪੰਜਾਬ ਭਰ ਦੇ ਵਿੱਚ ਹੜ੍ਹਾਂ ਨਾਲ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨ ਵਾਸਤੇ ਕੱਲ Rahul Gandhi ਬੀਤੇ ਦਿਨੀ ਜੋ ਸ਼੍ਰੀ amritsar ਸਾਹਿਬ ਵਿਖੇ ਪਹੁੰਚਦੇ ਨੇ, ਉਸ ਤੋਂ ਬਾਅਦ ਉਹਨਾਂ ਵੱਲੋਂ ajnala, Ramdas ਜਾਂ ਫਿਰ ਡੇਰਾ ਬਾਬਾ ਨਾਨਕ ਵਾਲੇ ਇਲਾਕਿਆਂ ਦੇ ਵਿੱਚ ਜਾਇਆ ਜਾਂਦਾ ਦੌਰਾ ਕਰਨ ਵਾਸਤੇ, ਹਾਲ ਜਾਣਨ ਵਾਸਤੇ ਕਿ ਕਿੱਦਾਂ ਦੇ ਹਾਲਾਤ ਹੈਗੇ ਨੇ। ਤਾਂ ਉਸ ਤੋਂ ਬਾਅਦ ਉਹਨਾਂ ਨੂੰ ਉੱਥੇ ਜਦੋਂ ਰਮਦਾਸ ਵਿਖੇ ਪਹੁੰਚਦੇ ਨੇ, ਗੁਰੂ ਘਰ ਵਿਖੇ ਪਹੁੰਚਦੇ ਨੇ, ਤਾਂ ਉੱਥੇ ਸਰੋਪਾ ਭੇਟ ਕਰ ਦਿੱਤਾ ਜਾਂਦਾ, ਜਿਸ ਤੋਂ ਬਾਅਦ ਕਿ ਕਾਫੀ ਜ਼ਿਆਦਾ ਵਿਰੋਧ ਜਿਹੜਾ ਇਸ ਗੱਲ ਦਾ ਹੋ ਰਿਹਾ। ਤਾਂ ਸਾਡੇ ਨਾਲ ਅਜੈਬ ਸਿੰਘ ਅਭਿਆਸੀ ਜੀ ਮੌਜੂਦ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਤੋਂ, ਤਾਂ ਉਹਨਾਂ ਨਾਲ ਗੱਲ ਕਰਦੇ ਹਾਂ। ਤਾਂ ਵਾਹਿਗੁਰੂ ਜੀ, ਸਭ ਤੋਂ ਪਹਿਲਾਂ ਤਾਂ ਕਾਫੀ ਕਹਿ ਸਕਦੇ ਮਾੜੇ ਹਾਲਾਤ ਪੰਜਾਬ ਦੇ ਹੋਏ ਨੇ, ਜਿਸ ਤੋਂ ਬਾਅਦ ਵੱਖ-ਵੱਖ ਸਿਆਸੀ ਪਾਰਟੀਆਂ ਜਿਹੜੀਆਂ ਪਹੁੰਚਦੀਆਂ ਨੇ, ਇਲਾਕੇ ਦਾ ਦੌਰਾ ਵੀ ਕਰਦੀਆਂ, ਲੋਕਾਂ ਨਾਲ ਮਿਲਦੀਆਂ ਨੇ, ਲੇਕਿਨ ਕੱਲ Rahul Gandhi ਆਉਂਦੇ ਨੇ, ਜਿਸ ਤੋਂ ਬਾਅਦ ਕਿ ਗੁਰੂ ਘਰ ਜਾਂਦੇ ਨੇ ਜਦੋਂ ਉਹਨਾਂ ਨੂੰ ਉੱਥੇ ਸਰੋਪਾ ਭੇਟ ਕਰ ਦਿੱਤਾ ਜਾਂਦਾ।
ਦੇਖੋ, ਜਿਹੜੀ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਇੱਕ ਪਾਣੀ ਦੀ ਬਹੁਤ ਵੱਡੀ ਜਿਹੜੀ ਕਰੋਪੀ ਆਈ ਆ, ਇਸ ਕਰੋਪੀ ਦੇ ਵਿੱਚ ਬਹੁਤ ਵੱਡਾ ਨੁਕਸਾਨ ਪੰਜਾਬ ਦਾ ਹੋਇਆ, ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਇਹ ਨਾ ਪੂਰਾ ਹੋਣ ਵਾਲਾ ਘਾਟਾ ਔਰ ਪਰਿਵਾਰਾਂ ਦੇ ਜਿਹੜੇ ਹੈਗੇ ਆ ਉਹਨਾਂ ਦੇ ਜਿਹੜੇ ਲੱਕ ਟੁੱਟ ਚੁੱਕੇ ਹੋਏ ਆ। ਸੋ ਮੈਂ ਸਮਝਦਾ ਵੀ ਜਿੱਥੇ ਚਲੋ ਮੈਂ ਸਮਝਦਾ ਵੀ ਸਾਰੀ ਦੁਨੀਆ ਦੇ ਭਰ ਦੇ ਵਿੱਚ ਪੰਜਾਬ ਦੇ ਨਾਲ, ਉਹਨਾਂ ਲੋਕਾਂ ਦੇ ਨਾਲ, ਕਿਸਾਨਾਂ ਦੇ ਨਾਲ, ਗਰੀਬ ਲੋਕਾਂ ਦੇ ਨਾਲ ਹਮਦਰਦੀ ਆਈ ਆ। ਲੇਕਿਨ ਹੁਣ ਜਿਸ ਵੇਲੇ ਪਾਣੀ ਸਾਰਾ ਸੁੱਕ ਚੁੱਕਿਆ ਹੋਇਆ ਤੇ ਉਸ ਵੇਲੇ ਇੱਕ ਮੈਂ ਤੇ ਸਮਝਦਾ ਵੀ ਇਹੋ ਜਿਹੀਆਂ ਜਿਹੜੇ ਪੋਲੀਟੀਕਲ ਲੋਕ ਆ, ਮਹਿਜ ਇੱਕ ਡਰਾਮਾ ਡਰਾਮਾ ਕਰਨ ਆਉਂਦੇ ਆ, ਆਪਣੀਆਂ ਹਾਜ਼ਰੀਆਂ ਲਵਾਉਣ ਆਉਂਦੇ ਆ ਤਾਂ ਕਿ ਲੋਕੀ ਪੁੱਛਣ ਵੀ ਤੁਸੀਂ ਉੱਥੇ ਗਏ ਨਹੀਂ ਸੀ। ਪਰ ਉਸ ਵੇਲੇ ਲੇਕਿਨ ਇਹਨਾਂ ਪੋਲੀਟੀਕਲ ਪਾਰਟੀਆਂ ਦੀ ਕੋਈ ਵੀ ਕਿਸੇ ਥਾਂ ਤੇ ਵੀ ਕੋਈ ਇਹਨਾਂ ਦੀ ਕੋਈ ਸ਼ਮੂਲੀਅਤ ਸਾਨੂੰ ਪਹਿਲਾਂ ਦਿਖੀ ਨਹੀਂ। ਲੇਕਿਨ ਨੌਜਵਾਨਾਂ ਨੇ ਹਰ ਤਰ੍ਹਾਂ ਦੇ ਨਾਲ ਉਹਨਾਂ ਲੋਕਾਂ ਦੀ ਆਪਣੀ ਜਾਨ ਨੂੰ ਜੋਖਮ ਦੇ ਵਿੱਚ ਪਾ ਕਰਕੇ ਮਦਦ ਕੀਤੀ ਆ। ਸੋ ਲੇਕਿਨ ਜਿਹੜੀ ਕੱਲ੍ਹ ਦੀ ਇੱਕ ਘਟਨਾ ਵਾਪਰੀ ਆ, Rahul Gandhi ਜਿਹੜਾ ਤਕਰੀਬਨ ਕਾਫੀ ਦਿਨ ਬਾਅਦ ਪੰਜਾਬ ਦੇ ਵਿੱਚ ਆਉਂਦੇ ਆ, ਚਲੋ ਉਹਨਾਂ ਨੇ ਰਮਦਾਸ ਗੁਰਦੁਆਰਾ ਸਾਹਿਬ ਦੇ ਵਿੱਚ ਮੱਥਾ ਟੇਕਿਆ, ਕਾਂਗਰਸ ਦੀ ਪੰਜਾਬ ਦੀ ਲੀਡਰਸ਼ਿਪ ਉਹਨਾਂ ਦੇ ਨਾਲ ਸੀ ਔਰ ਮੈਂ ਚੰਗੀ ਤਰ੍ਹਾਂ ਵੀਡੀਓ ਵੀ ਦੇਖੀ ਆ, ਉਹ ਚਲੇ ਗਏ ਸੀ ਵਾਪਸ, ਫਿਰ ਦੁਬਾਰਾ ਉਹਨਾਂ ਨੂੰ ਜਿਹੜਾ ਸਿਰੋਪਾ ਦੇਣਾ। ਇਹ ਆਪਾਂ ਲੋਕਾਂ ਦੀ ਹਮਦਰਦੀ ਕਰਨ ਵਾਸਤੇ ਆਏ ਆ, ਲੋਕਾਂ ਦਾ ਦੁੱਖ ਵੰਡਾਉਣ ਦੇ ਵਾਸਤੇ ਆਏ ਆ। ਤੇ ਇੱਥੇ ਜਿਹੜਾ ਸਰੋਪਾ, ਮੈਂ ਨਹੀਂ ਸਮਝਦਾ ਵੀ ਕੋਈ ਸਰੋਪਾ ਦਾ ਇਹੋ ਜਿਹੇ ਟਾਈਮਾਂ ਦੇ ਵਿੱਚ ਸਰੋਪਾ ਲੈਣਾ ਜਾਂ ਜਿੰਨੇ ਵੀ ਸਰੋਪਾ ਦੇਣਾ, ਇਹ ਕਿਸੇ ਵੀ ਤਰ੍ਹਾਂ ਦੇ ਨਾਲ ਠੀਕ ਨਹੀਂ। ਸੋ ਮੈਂ ਸਮਝਦਾ ਵੀ ਇਹ ਜਿਹੜੀ ਘਟਨਾ ਜਾਂ ਕਿਸੇ ਵੀ ਜਿਹੜੇ ਵੀ ਸਿੰਘ ਨੇ ਕੀਤੀ ਆ, ਮੈਨੂੰ ਪਤਾ ਲੱਗਾ ਵੀ ਉਹ ਸਾਡਾ ਮੁਲਾਜ਼ਮ ਵੀ ਨਹੀਂ ਹੈ, ਰਿਟਾਇਰ ਮੁਲਾਜ਼ਮ ਹੈ, ਪਰ ਜਿਸ ਨੇ ਵੀ ਇਹ ਘਟਨਾ ਕੀਤੀ, ਕਿਉਂਕਿ ਕਾਂਗਰਸ ਦੀ ਜਦੋਂ ਕੋਈ ਵੀ ਗੱਲ ਆਉਂਦੀ ਆ ਤੇ ਚੁਰਾਸੀ ਉਸੇ ਵੇਲੇ ਯਾਦ ਆ ਜਾਂਦੀ ਆ। ਉਹ ਜਿਹੜੇ ਜ਼ਖਮ ਆ ਪੰਜਾਬ ਦੇ ਲੋਕ ਕਦੀ ਵੀ ਨਹੀਂ ਭੁੱਲ ਸਕਦੇ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਜਿਹੜਾ ਹਮਲਾ ਹੋਇਆ, ਸਾਡੇ ਮਹਾਨ ਸੂਰਬੀਰ ਯੋਧਿਆਂ ਨੇ ਸ਼ਹਾਦਤ ਪ੍ਰਾਪਤ ਕੀਤੀ। ਸੋ ਉਹ ਜਿਹੜੀਆਂ ਸਾਰੀਆਂ ਘਟਨਾਵਾਂ ਨਵੰਬਰ ਚੁਰਾਸੀ ਜਿਹੜੀ ਸਾਹਮਣੇ ਆ ਜਾਂਦੀ ਆ, ਤੇ ਉਹ ਕਦੀ ਵੀ ਕੋਈ ਸਿੱਖ ਭੁੱਲ ਨਹੀਂ ਸਕਦਾ। ਪਰ ਚਲੋ ਜੇ ਉਹ ਪੰਜਾਬ ਦੇ ਵਿੱਚ ਆਪਣੀ ਹਮਦਰਦੀ ਲੈ ਕੇ ਆਏ ਸੀ, ਇੱਥੋਂ ਦਾ ਦੇਖਣ ਆਏ ਸੀ, ਤੇ ਉਹਨਾਂ ਨੂੰ ਮਹਿਜ ਇੱਕ ਨਿਮਰਤਾ ਦੇ ਨਾਲ ਹੋ ਕਰਕੇ ਸਾਰੇ ਲੋਕਾਂ ਦੇ ਕੋਲ ਜਾਣਾ ਚਾਹੀਦਾ ਸੀ, ਉਹਨਾਂ ਨੂੰ ਦੁੱਖ ਸਹਿਣਾ ਚਾਹੀਦਾ ਸੀ। ਪਰ ਗੁਰੂ ਘਰਾਂ ਦੇ ਬਾਅਦ ਜਾ ਕਰਕੇ ਇਸ ਤਰ੍ਹਾਂ ਸਰੋਪਾ ਲੈਣਾ ਜਾਂ ਜਿੰਨੇ ਵੀ ਸਰੋਪਾ ਦੇਣਾ, ਇੱਕ ਮਹਿਜ ਮੈਂ ਸਮਝਦਾ ਵੀ ਲੋਕਾਂ ਦੇ ਇੱਕ ਖੂਨ ਦੇ ਉੱਤੇ ਸਮਝ ਲਓ ਵੀ ਲੂਣ ਪਾਉਣ ਵਾਲੀ ਗੱਲ ਹੀ ਆ। ਸੋ ਇਹ ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ ਜਾਂ ਜਿੱਥੇ ਵੀ ਲੋਕਾਂ ਨੇ ਇਹਨੂੰ ਠੀਕ ਨਹੀਂ ਸਮਝਿਆ। ਸੋ ਜਿਨ੍ਹਾਂ ਨੇ ਸਰੋਪਾ ਦਿੱਤਾ ਸੀ ਉਹਦੀ ਵੀ ਨਿੰਦਿਆ ਕਰਦੇ ਹਾਂ ਤੇ ਲੈਣ ਵਾਲੇ ਦੀ ਵੀ ਅਸੀਂ ਨਿੰਦਿਆ ਕਰਦੇ ਹਾਂ ਵੀ ਤੁਸੀਂ ਲੋਕ ਆਓ, ਲੋਕਾਂ ਦੇ ਨਾਲ ਉਹਨਾਂ ਦੇ ਕੋਲ ਖਲੋ, ਉਹਨਾਂ ਦੇ ਨਾਲ ਹਮਦਰਦੀ ਕਰੋ ਤੇ ਸਰੋਪਾ ਜਿਹੜਾ ਲੈਣਾ ਦੇਣਾ ਇਹ ਇਹਨਾਂ ਦਿਨਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦੇ ਵਾਜਬ ਨਹੀਂ ਹੈ। ਸੋ ਮੈਂ ਹਾਂ
ਬੀਤੇ ਦਿਨਾਂ ਦੇ ਵਿੱਚ ਵੀ ਪ੍ਰਧਾਨ ਸਾਹਿਬ ਵੱਲੋਂ ਜਾਂ ਕਹਿ ਲਈਏ ਕਿ ਪਹਿਲਾਂ ਵੀ ਇਹ ਗੱਲ ਤੇ ਗੱਲ ਮਤਾ ਵੀ ਪਾਸ ਹੋਇਆ ਕਿ ਜਦੋਂ ਸਰੋਪਾ ਜਿਹੜਾ ਨਹੀਂ ਦਿੱਤਾ ਜਾਣਾ, ਇਹਦੀ ਵੀ ਇੱਕ ਮਹੱਤਤਾ ਹੈਗੀ ਆ, ਸਰੋਪਾ ਇਦਾਂ ਹਰ ਕਿਸੇ ਨੂੰ।
ਦੇਖੋ, ਸਾਡੇ ਮਾਣਯੋਗ ਪ੍ਰਧਾਨ ਸਾਹਿਬ ਜਦੋਂ ਦੀ ਵੀ ਇਹ ਸੇਵਾ ਤੇ ਆਏ ਆ ਤੇ ਖਾਸ ਕਰਕੇ ਸਰੋਪਾ ਉਹਦੀ ਜਿਹੜੀ ਮਹਾਨਤਾ ਸੀਗੀ, ਇਹ ਦਿਨੋਂ ਦਿਨ ਇੱਕ ਕਿਸਮ ਦੀ ਘਟਦੀ ਜਾ ਰਹੀ ਆ। ਆਪਾਂ ਕਿਸੇ ਥਾਂ ਤੇ ਵੀ ਕੋਈ ਆਪਾਂ ਪੋਲੀਟੀਕਲ ਕਰਨਾ ਹੁੰਦਾ, ਆਪਾਂ ਬਾਅਦ ਵਾ ਲੋਕਾਂ ਦੇ ਗਲਾਂ ਦੇ ਵਿੱਚ ਆਪਾਂ ਸਰੋਪਾ ਪਾਈ ਜਾਂਦੇ ਆ ਤੇ ਉਹ ਸਰੋਪਾ ਉਹਦੀ ਇੱਕ ਕਿਸਮ ਦੀ ਆਪਾਂ ਬੇਅਦਬੀ ਕਰ ਰਹੇ ਹੁੰਦੇ ਆ। ਸੋ ਇਸ ਵੇਲੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਆਪਾਂ ਸ਼ਹੀਦੀ ਦਿਹਾੜਾ ਮਨਾਉਣ ਜਾ ਰਿਹਾ, ਸਾਢੇ ਤਿੰਨ ਸੌ ਸਾਲਾ ਨਗਰ ਕੀਰਤਨ ਪੂਰੇ ਭਾਰਤ ਵਰਤ ਦੇ ਵਿੱਚ ਜਾ ਰਿਹਾ। ਮੈਂ ਖੁਦ ਵੀ ਵੀਹ ਦਿਨ ਉੱਥੇ ਨਗਰ ਕੀਰਤਨ ਦੇ ਵਿੱਚ ਆ ਰਿਹਾ ਤੇ ਪ੍ਰਧਾਨ ਸਾਹਿਬ ਦੀ ਇਹ ਸਾਡੀ ਖਾਸ ਸਾਨੂੰ ਹਦਾਇਤਾਂ ਸਨ ਭਈ ਪੰਜਾਂ ਪਿਆਰਿਆਂ ਨੂੰ, ਨਿਸ਼ਾਨ ਜੀ ਸਿੰਘਾਂ ਨੂੰ ਤੇ ਆਪਾਂ ਸਰੋਪਾਉ ਦੇਣੇ ਆ, ਲੈਣੇ ਆ, ਤੇ ਸੰਗਤ ਨੂੰ ਦਿਓ, ਲੇਕਿਨ ਤੁਸੀਂ ਆਪ ਸਰੋਪਾਉ ਨਹੀਂ ਲੈਣੇ। ਸੋ ਅਸੀਂ ਕਿਸੇ ਤਰ੍ਹਾਂ ਦੇ ਵੀ ਕਦੀ ਵੀ ਅਸੀਂ ਸੰਗਤ ਕੋਈ ਸਰੋਪਾ ਨਹੀਂ ਲਏ। ਤੇ ਲੇਕਿਨ ਜਿਹੜੀ ਸਰੋਪਾਉ ਖਾਸ ਕਰਕੇ ਇਹਦੀ ਇੱਕ ਮਹੱਤਤਾ ਹੁੰਦੀ ਹੈ, ਕੋਈ ਬੰਦਾ ਕੋਈ ਖੇਤਰ ਦੇ ਵਿੱਚ ਉਹਨੇ ਕੋਈ ਵੱਡਾ ਨਾਮਣਾ ਖੱਟਿਆ ਹੋਵੇ, ਕੋਈ ਉਹਦੀ ਸਨਮਾਨ ਵਾਲੀ ਗੱਲ ਹੋਵੇ, ਤੇ ਉੱਥੇ ਉਹਨੂੰ ਜਿਹੜੇ ਸਰੋਪਾਉ ਸਨਮਾਨ ਵਜੋਂ ਦਿੱਤਾ ਜਾਂਦਾ। ਲੇਕਿਨ ਅੱਜ ਕੱਲ੍ਹ ਤੇ ਸਰੋਪਾਉ ਦੀ ਇਹ ਬਹੁਤ ਵੱਡੀ ਇੱਕ ਬੇਅਦਬੀ ਹੋ ਰਹੀ ਆ।
ਜੀ, ਤਾਂ ਜੀ ਬਿਲਕੁਲ ਜਿਵੇਂ ਤੁਸੀਂ ਦੇਖਿਆ ਸਨ ਅਜੈਬ ਸਿੰਘ ਅਭਿਆਸੀ, ਤਾਂ ਉਹਨਾਂ ਵੱਲੋਂ ਖੁੱਲ੍ਹ ਕੇ ਗੱਲਬਾਤ ਕੀਤੀ ਗਈ ਹੈ, ਕਿਉਂਕਿ ਬੀਤੇ ਦਿਨੀ ਜਿੱਦਾਂ Rahul Gandhi ਜੋ ਗੁਰੂ ਨਗਰੀ ਵਿਖੇ ਆਉਂਦੇ ਨੇ ਜਾਂ ਫਿਰ ਹੜ੍ਹ ਦੇ ਨਾਲ ਪ੍ਰਭਾਵਿਤ ਇਲਾਕੇ ਜਿਹੜੇ ਨੇ ਉਹਨਾਂ ਦਾ ਦੌਰਾ ਕਰਨ ਲਈ ਆਉਂਦੇ ਨੇ, ਤਾਂ ਉਹਨਾਂ ਨੂੰ ਗੁਰੂ ਘਰ ਦੇ ਵਿੱਚ ਸਰੋਪਾ ਜਦੋਂ ਭੇਟ ਕੀਤਾ ਜਾਂਦਾ, ਉਸ ਤੋਂ ਬਾਅਦ ਕਾਫੀ ਜ਼ਿਆਦਾ ਜੋ ਕਹਿ ਸਕਦੇ ਹਾਂ ਸਿੱਖ ਕੌਮ ਦੇ ਵਿੱਚ ਜਾਂ ਫਿਰ ਪੰਜਾਬੀਆਂ ਦੇ ਵਿੱਚ ਇੱਕ ਰੋਸ਼ ਵਾਲੀ ਗੱਲ ਜਿਹੜੀ ਆ ਸਾਹਮਣੇ ਆ ਰਹੀ ਆ। ਤਾਂ ਉਸ ਨੂੰ ਲੈ ਕੇ ਜਿਹੜਾ ਅੱਜ ਅਸੀਂ ਤੁਹਾਡੇ ਨਾਲ ਸ਼੍ਰੋਮਣੀ ਕਮੇਟੀ ਤੋਂ ਵੀ ਜਿਹੜਾ ਗੱਲਬਾਤ ਸਾਂਝੀ ਕੀਤੀ ਹੈ। ਤਾਂ ਇਸੇ ਤਰ੍ਹਾਂ ਨਾਲ ਬਣੇ ਰਹੋ ਜਗਬਾਣੀ ਦਰਸ਼ਨ ਟੀਵੀ ਦੇ ਨਾਲ, ਤੁਹਾਡੇ ਨਾਲ ਕੱਲੀ ਕੱਲੀ ਜਾਣਕਾਰੀ ਜਿਹੜੀ ਆ ਸਾਂਝੀ ਕਰਦੇ ਰਵਾਂਗੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।